ਤਖਤ ਸ਼੍ਰੀ ਦਮਦਮਾ ਸਾਹਿਬ ਤੇ ਵਿਸਾਖੀ ਦੀਆਂ ਰੌਣਕਾਂ, ਸੰਗਤਾਂ ਦੂਰ ਦੁਰਾਡਿਓਂ ਦਮਦਮਾ ਸਾਹਿਬ ਨਤਮਸਤਕ ਹੋਣ ਵਾਸਤੇ ਆਈਆਂ। ਤਸਵੀਰਾਂ ਦਿਖਾ ਦਿੰਨੇ ਆ ਤੁਹਾਨੂੰ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ। ਦਮਦਮਾ ਸਾਹਿਬ ਕਿਉਂ ਕਿਹਾ ਜਾਂਦਾ ਹੈ, ਬੜਾ ਵੱਡਾ ਸਵਾਲ ਹੈ। ਦਮਦਮਾ ਸਾਹਿਬ ਇਸ ਕਰਕੇ ਕਿਉਂਕਿ ਖਦਰਾਨੇ ਦੀ ਢਾਬ ਤੋਂ ਗੁਰੂ ਸਾਹਿਬ ਜਦੋਂ ਜੰਗ ਲੜ ਕੇ ਇੱਥੇ ਪਹੁੰਚੇ ਤਾਂ ਉਹਨਾਂ ਨੇ ਆਪਣਾ ਕਮਰ ਕੱਸਾ ਇੱਥੇ ਖੋਲ੍ਹਿਆ ਤੇ ਗੁਰੂ ਸਾਹਿਬ ਨੇ ਆ ਕੇ ਦਮ ਲਿਆ ਤਾਂ ਦਮਦਮਾ ਸਾਹਿਬ ਕਿਹਾ ਗਿਆ। ਪਰ ਇਸ ਦੇ ਨਾਲ ਹੀ Talwandi Sabo ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ। ਸੰਗਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪੈਂਤੀ ਅੱਖਰ ਲਿਖ ਰਹੀਆਂ ਨੇ, ਬੱਚੇ ਛੋਟੇ-ਛੋਟੇ ਸਲੇਟਾਂ ਦੇ ਉੱਤੇ ਊੜਾ ਐੜਾ ਲਿਖ ਰਹੇ ਹੈ। ਇਹ ਇਸ ਕਰਕੇ ਕਿਉਂਕਿ ਗੁਰੂ ਸਾਹਿਬ ਨੇ ਇਸੇ ਸਥਾਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਕਰਵਾਈ। ਭਾਈ ਮਨੀ ਸਿੰਘ ਤੋਂ ਗੁਰੂ ਸਾਹਿਬ ਨੇ ਨੌਵੇਂ ਮਹੱਲੇ ਦੇ ਸ਼ਲੋਕ ਤੇ ਨੌਵੀਂ ਪਾਤਸ਼ਾਹ ਦੀ ਬਾਣੀ ਵਿੱਚ ਦਰਜ ਕਰਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਇੱਥੇ ਸੰਪੂਰਨਤਾ ਕਰਾਈ ਤੇ ਜੋ ਕਲਮਾਂ ਘਸ ਜਾਂਦੀਆਂ ਸੀਗੀਆਂ, ਜੋ ਸਿਆਹੀ ਬਚ ਗਈ ਸੀ, ਉਹ ਇੱਥੋਂ ਦੇ ਪਵਿੱਤਰ ਸਰੋਵਰ ਦੇ ਵਿੱਚ ਪ੍ਰਵਾਹ ਕਰਕੇ ਗੁਰੂ ਸਾਹਿਬ ਨੇ ਕਿਹਾ ਕਿ ਜੋ ਵੀ ਇੱਥੇ ਆਊਗਾ, ਇੱਥੇ ਆ ਕੇ ਇਸ ਮਿੱਟੀ ਦੇ ਵਿੱਚ ਪੈਂਤੀ ਲਿਖੂਗਾ, ਉਹ ਵਿਦਵਾਨ ਬਣੂਗਾ, ਉਸ ਨੂੰ ਗਿਆਨ ਹੋਊਗਾ। ਤਾਂ ਉਸ ਤੋਂ ਬਾਅਦ ਲਗਾਤਾਰ ਇਹ ਪ੍ਰਥਾ ਚੱਲੀ, ਰੀਤ ਚੱਲੀ ਕਿ ਜੋ ਸੰਗਤਾਂ Talwandi Sabo, ਦਮਦਮਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਆਉਂਦੀਆਂ, ਉਹ ਇੱਥੇ ਆ ਕੇ ਇਸ ਕਦਰ ਪੈਂਤੀ ਅੱਖਰ ਲਿਖਦੀ ਹੈ ਔਰ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੀਆਂ। ਕਿਹਾ ਜਾਂਦਾ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਖਦਰਾਨੇ ਦੀ ਢਾਬ, ਹੁਣ ਮੁਕਤਸਰ ਵਜੋਂ ਜਾਣਿਆ ਜਾਂਦਾ ਹੈ, ਜੋ ਉੱਥੇ ਜੰਗ ਦੇ ਮੈਦਾਨ ਤੋਂ ਬਾਅਦ ਜਦੋਂ ਚਾਲੀ ਮੁਕਤੇ ਸ਼ਹੀਦ ਹੋ ਜਾਂਦੇ ਆ ਔਰ ਉਸ ਤੋਂ ਬਾਅਦ ਗੁਰੂ ਸਾਹਿਬ ਇੱਥੇ ਆਉਂਦੇ ਆ, ਗੁਰੂ ਸਾਹਿਬ ਆਪਣਾ ਕਮਰ ਕੱਸਾ ਖੋਲ ਕੇ ਦਮ ਲੈਂਦੇ ਆ ਤਾਂ ਦਮਦਮਾ ਸਾਹਿਬ ਨਾਮ ਪ੍ਰਚਲਿਤ ਹੋਇਆ। ਬਾਅਦ ਦੇ ਵਿੱਚ ਕਿਉਂਕਿ ਸਿੱਖ ਧਰਮ ਦੇ ਵਿੱਚ ਗਿਆਨ ਦੀ ਬੜੀ ਵੱਡੀ ਮਹਿਮਾ ਹੈ, ਗਿਆਨ ਸੰਪੂਰਨਤਾ ਇਸ ਦੀ ਬੜੀ ਵੱਡੀ ਮਹਿਮਾ ਹੈ ਸਿੱਖ ਧਰਮ ਦੇ ਵਿੱਚ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਕਿ ਇਸ ਸਥਾਨ ਤੇ ਜੋ ਆਊਗਾ ਔਰ ਜੋ ਆ ਕੇ ਇਸ ਕਦਰ ਪੈਂਤੀ ਲਿਖੇਗਾ ਇੱਥੇ ਆਣ ਕੇ, ਜੋ ਬੜਾ ਵੱਡਾ ਵਿਦਵਾਨ ਹੋਊਗਾ, ਬੈਲ ਬੁੱਧੀ ਦਾ ਆਦਮੀ ਇੱਥੋਂ ਹੀ ਪ੍ਰਸਿੱਧ ਸਾਰੇ ਹੀ ਵਿੱਚ ਜਹਾਨ ਹੋਊ। ਇੱਥੇ ਬੜੇ ਹੀ ਵੱਡੇ ਵਿਦਵਾਨ ਹੋਣੇ, ਧਰਤੀ ਇਸ ਨੂੰ ਗੁਰਾਂ ਨੇ ਵਰ ਦਿੱਤਾ, ਕੀਰਤਪੁਰੀ ਇੱਥੇ ਬਖਸ਼ਿਆਂ ਕੀਤੀਆਂ ਨੇ, ਗੁਰੂ ਕਾਸ਼ੀ ਨੂੰ ਗੁਰੂ ਕਾਸ਼ੀ ਨੂੰ ਬਖਸ਼ਿਸ਼ਾਂ ਭਰ ਦਿੱਤਾ। ਕੀਰਤਪੁਰੀ ਸਾਹਿਬ ਦੀਆਂ ਇਹ ਲਾਈਨਾਂ ਜਿਹੜੀਆਂ ਨੇ ਬਿਆਨ ਕਰਦੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਸੰਗਤਾਂ ਇੱਥੇ ਆਈਆਂ ਨੇ, ਗੱਲਬਾਤ ਕਰ ਲੈਂਦੇ ਆ। ਕਿਵੇਂ ਮਹਿਸੂਸ ਕਰ ਰਹੇ ਹੋ ਜੀ, ਵਿਸਾਖੀ ਦੇ ਦਿਹਾੜੇ ਤੇ ਇੱਥੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਬਹੁਤ ਖੁਸ਼ੀ ਹੋਈ ਹੈ ਜੀ ਦਮਦਮਾ ਸਾਹਿਬ ਵਿਸਾਖੀ ਦੇ ਦਿਹਾੜੇ ਤੇ ਆ ਕੇ। ਬਹੁਤ ਹੀ ਸੰਗਤਾਂ ਧੂਮ ਧਾਮ ਨਾਲ ਆਨੰਦ ਮਾਣ ਰਹੀਆਂ ਜੀ।
ਸੰਗਤਾਂ ਇਸ ਤਰ੍ਹਾਂ ਆ ਕੇ ਇੱਥੇ ਪੈਂਤੀ ਅੱਖਰ ਲਿਖਦੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਗੁਰੂ ਜੀ ਦੀ ਦਿੱਤੀ ਹੋਈ ਮਰਯਾਦਾ ਤੇ ਚੱਲ ਰਹੀਆਂ ਸਾਰੀਆਂ ਸੰਗਤਾਂ, ਬਹੁਤ ਵਧੀਆ ਹੈ, ਆਨੰਦ ਮਾਣ ਰਹੀਆਂ ਇੱਥੇ ਆ ਕੇ। ਜੋ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਸ ਤੇ ਚੱਲ ਰਹੀਆਂ।
ਸੋ ਤਸਵੀਰਾਂ ਦਿਖਾ ਦਿੰਨੇ ਆ, ਕੈਮਰਾਮੈਨ ਨੂੰ ਕਹੂੰਗਾ ਕਿ ਚਾਰ ਚੁਫੇਰੇ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨ। ਵਿਸਾਖੀ ਦਾ ਦਿਹਾੜਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਨਾ ਮੈਂ ਨਹੀਂ ਕੁਛ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਸਾਡੇ, ਬਹੁਤ ਉੱਤਮ ਜੀ, ਵਾਹ ਜੀ ਵਾਹ, ਬਹੁਤ ਭਾਗ ਉੱਤਮ ਸਾਡੇ ਦਰਸ਼ਨ ਹੋ ਗਏ ਮਹਾਰਾਜ ਦੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਅਸੀਂ ਕਿ ਗੁਰਦੁਆਰਾ ਲਿਖਨਸਰ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਿਲਕੁਲ ਨਾਲ, ਜਿੱਥੇ ਗੁਰੂ ਸਾਹਿਬ ਨੇ ਇਹ ਸੰਗਤਾਂ ਨੂੰ ਵਰ ਦਿੱਤਾ ਕਿ ਜੋ ਪ੍ਰਾਣੀ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖੀ ਦੀ ਪੈਂਤੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਦੀ ਪ੍ਰਾਪਤੀ ਹੋਵੇਗੀ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਗੁਰਦੁਆਰਾ ਲਿਖਨਸਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, Talwandi Sabo.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।